ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ akali dal, ਜਿਨ੍ਹਾਂ ਨੇ ਇਸ ਗੁਰੂ ਦੀ ਨਗਰੀ, ਜਿਹੜੀ ਕਿ ਵਿਸ਼ਵ ਵਿਖਿਆਤ ਆਪਣੀ ਅਲੱਗ ਪਹਿਚਾਣ ਰੱਖਦੀ ਹੈ ਨਗਰੀ, ਸੱਚਖੰਡ ਸ੍ਰੀ ਦਰਬਾਰ ਸਾਹਿਬ ਗੁਰੂ ਰਾਮਦਾਸ ਦਾ ਇਹ ਪਵਿੱਤਰ ਸਥਾਨ, ਡਿੱਠੇ ਸਭੇ ਥਾਂ ਨਹੀਂ ਤੁਧ ਜਿਹਿਆ, ਅੰਮ੍ਰਿਤਸਰ ਸਿਫਤੀ ਦਾ ਘਰ। ਪੂਰੀ ਦੁਨੀਆ ਦੇ ਵਿੱਚ ਲੋਕ ਕਿਤੇ ਵੀ ਬੈਠੇ ਨੂੰ ਲੋਚਦੇ ਆ ਕਿ ਗੁਰੂ ਨਗਰੀ ਜਾਈਏ ਤੇ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਨਤਮਸਤਕ ਹੋਈਏ, ਦਰਬਾਰ ਸਾਹਿਬ ਜਾਈਏ, ਸਵਰਨ ਮੰਦਿਰ, ਤੇ ਉੱਥੇ ਸੇਵਾ ਕਰੀਏ। ਕਿੱਡੇ ਭਾਗਾਂ ਵਾਲੇ ਆ ਕਿ ਗੁਰੂ ਸਾਹਿਬ ਨੇ ਇਸ ਨਿਮਾਣੇ ਦਾਸ ਨੂੰ ਇਸ ਨਗਰੀ ਦੀ ਸੇਵਾ ਵਾਸਤੇ ਪਹਿਲਾਂ ਵੀ ਚੁਣਿਆ ਸੀ। ਤੇ ਮੈਂ ਇੱਥੋਂ ਆਪਣੇ ਦਿਲੋਂ ਇਮਾਨਦਾਰੀ ਨਾਲ ਅਠਾਰਾਂ ਅਠਾਰਾਂ ਕੰਮ ਘੰਟੇ ਕੰਮ ਕਰਕੇ ਆਪਣੀ ਡਿਊਟੀ ਪੂਰੀ ਕੀਤੀ ਸੀ, ਸੇਵਾ ਕੀਤੀ ਸੀ, ਸੇਵਾ ਕੀਤੀ ਸੀ ਜਿਹੜੀ ਲੋਕਾਂ ਨੂੰ ਯਾਦ ਆ। ਲੋਕੀ ਝੂਠ ਦੇ ਜਾਲ 'ਚ ਫਸ ਗਏ, ਕੈਪਟਨ ਦੀਆਂ ਸਹੁੰਆਂ 'ਚ ਫਸ ਗਏ, ਕੇਜਰੀਵਾਲ ਦੇ ਮਾਡਲ 'ਚ ਫਸ ਗਏ, ਦਿੱਲੀ ਮਾਡਲ। ਮੇਰਾ ਤਾਂ ਮਾਡਲ ਨਾ ਦਿੱਲੀ ਦਾ ਅਤੇ ਨਾ ਮੇਰਾ ਮਾਡਲ ਗੁਜਰਾਤ ਦਾ, ਮੇਰਾ ਮਾਡਲ ਤਾਂ ਇੱਥੇ ਹੀ ਆ, ਜੋ ਲੋਕਾਂ ਨੇ ਇੱਕ ਇੱਕ ਮਿੰਟ ਫੀਲ ਕੀਤਾ, ਜਿਸ ਮਾਡਲ ਨੂੰ ਲੋਕਾਂ ਨੇ ਇੰਜੋਏ ਕੀਤਾ। ਅਸੀਂ ਅੰਮ੍ਰਿਤਸਰ ਦੀ ਨੂੰ ਯੂਰਪ ਦੀ ਲੁੱਕ ਦੇ ਦਿੱਤੀ ਸੀ, end to end, wall to wall, ਜਗਮਗ ਜਗਮਗ ਕਰਦਾ ਸ਼ਹਿਰ। ਹੈਰੀਟੇਜ ਸਟਰੀਟ ਜਦੋਂ ਪਰਦਾ ਹਟਾਇਆ ਗਿਆ ਸੀ ਤੇ ਚੁੰਧਿਆ ਗਏ ਸੀ ਲੋਕ ਜਿਹੜੇ ਵੇਖਣ ਗਏ ਸੀ, ਤੇ ਜਿਹੜਾ ਜਿਹੜਾ ਆਉਂਦਾ ਸੀ, ਜਿਹੜਾ ਜਿਹੜਾ ਉਸ ਤੋਂ ਬਾਅਦ ਗੁਰੂ ਨਗਰੀ ਦੇ ਵਿੱਚ ਆਇਆ, ਉਹਨੇ ਜਾ ਕੇ ਆਪਣੇ ਜਿੱਥੇ ਵੀ ਗਿਆ, ਬਾਹਰੋਂ ਆਇਆ, ਦੇਸ਼ ਚੋਂ ਆਇਆ, ਉਹਨਾਂ ਨੇ ਜਾ ਕੇ ਕਿਹਾ ਜਾਓ ਵੇਖ ਕੇ ਆਓ, ਸਵਰਗ ਦਾ ਨਮੂਨਾ ਬਣ ਗਿਆ ਇਹ ਅੰਮ੍ਰਿਤਸਰ ਸਾਹਿਬ। ਤੇ ਦਸ ਤੋਂ ਦਸ ਗੁਣਾ ਤੋਂ ਵੱਧ ਟੂਰਿਸਟ ਵੱਧ ਗਿਆ, ਦਸ ਗੁਣਾ ਹੋਟਲ ਬਣ ਗਏ, ਰੈਸਟੋਰੈਂਟ ਬਣ ਗਏ, ਕਨਵੈਂਸ ਬਣ ਗਈਆਂ, ਟੈਕਸੀਆਂ, ਆਟੋ, ਛੋਟੀਆਂ ਦੁਕਾਨਾਂ ਵੱਡੀਆਂ, ਸੱਤਰ ਪਰਸੈਂਟ ਰੁਜ਼ਗਾਰ ਜੇ ਅੱਜ ਲੋਕਾਂ ਦਾ ਹੈ ਤੇ ਇਹ ਹੈਰੀਟੇਜ ਸਟਰੀਟ ਕਰਕੇ, ਟੂਰਿਜ਼ਮ ਕਰਕੇ ਸਾਡਾ ਪਿੰਡ ਬਣਿਆ, ਵਾਰ ਮੈਮੋਰੀਅਲ ਬਣਿਆ, ਇਸ ਤਰ੍ਹਾਂ ਅਲੱਗ-ਅਲੱਗ ਕਿਲ੍ਹਾ ਗੋਬਿੰਦਗੜ੍ਹ ਬਣਿਆ, ਅਰਬਨ ਹਾਟ ਬਣੀ ਤੇ ਅੰਮ੍ਰਿਤਸਰ ਦੀ ਦਿੱਖ ਜਿਹੜੀ ਅਲੱਗ ਹੋ ਗਈ। ਇਹ ਕੰਮ ਲੋਕਾਂ ਨੇ ਵੇਖਿਆ। ਮੈਂ ਇੱਕ ਹਲਕੇ 'ਚ ਕੰਮ ਕੀਤਾ ਸੀ, ਮੈਂ ਮਿਨਿਸਟਰ ਬਣਿਆ, ਅੰਮ੍ਰਿਤਸਰ ਪੂਰੇ 'ਚ ਕੰਮ ਕੀਤਾ, ਅੱਜ ਪਾਰਲੀਮੈਂਟ ਮਿਲੀ ਆ। ਪਿੰਡਾਂ ਵਾਲੇ ਵੀ ਲੋਚਦੇ ਆ ਕਿ ANIL JOSHI ਸਾਡੇ ਤੱਕ ਆਵੇ ਤੇ ਸਾਨੂੰ ਵੀ ਉਹ ਨਜ਼ਾਰੇ ਲੱਗਣ, ਉਹਨਾਂ ਦੀ ਆਸ ਹੈ। ਮੈਂ ਜਾਂਦਾ ਨਾ ਜਦੋਂ ਪਿੰਡਾਂ 'ਚ, ਇੰਨਾ ਉਤਸ਼ਾਹ, ਮੈਂ ਕਹਿੰਦਾ ਉਹਨਾਂ ਨੂੰ, ਯਾਰ ਮੈਂ ਤਾਂ ਕਦੀ ਇੱਥੇ ਆਇਆ ਨਹੀਂ, ਮੈਂ ਤਾਂ ਕੰਮ ਨਹੀਂ ਕੀਤਾ, ਤੁਹਾਡੇ ਹਲਕੇ ਦੂਸਰੇ ਆ। ਕਹਿੰਦੇ ਜੀ ਸਾਨੂੰ ਪਤਾ ਤੁਸੀਂ ਲੱਤ ਲਾਉਂਦੇ ਜੇ, ਸਾਨੂੰ ਪਤਾ ਤੁਸੀਂ ਕੰਮ ਕੀਤਾ, ਤੁਸੀਂ ਕੰਮ ਵਾਲੇ ਜੇ, ਸਾਨੂੰ ਪਤਾ ਤੁਸੀਂ ਲੋਕਾਂ ਨੂੰ ਬੜੇ ਪਿਆਰ ਦੇ ਨਾਲ ਲੋਕਾਂ ਵਰਗੇ ਹੋ ਕੇ ਤੇ ਸੁਣਦੇ ਜੇ ਤੇ ਉਹਨਾਂ ਦਾ ਕੰਮ ਕਰਦੇ ਜੇ। ਇਹ ਖੁਸ਼ਬੂ ਮੇਰੇ ਕੰਮ ਦੀ ਜਿਹੜੀ ਆ ਨਾ, ਉਹ ਆਲਰੇਡੀ ਲੋਕਾਂ ਤੱਕ ਆ। ਮੈਂ ਤੇ ਹਾਲੇ ਤੱਕ ਕਿਤੇ ਗਿਆ ਵੀ ਨਹੀਂ ਗਾ, ਆਪਣੇ ਆਪ ਹੀ ਲੋਕੀ ਕਹਿ ਰਹੇ ਐਰਕੀ ਜੋਸ਼ੀ, ਐਰਕੀ ਜੋਸ਼ੀ ਨੂੰ ਜਿਤਾਉਣਾ, ਸਾਰੇ ਵੇਖ ਲਿਆ ਐਰਕੀ ANIL JOSHI, ਲੋਕੀ ਮੂੰਹੋਂ ਕਹੀ ਜਾਂਦੇ ਆ।
ਮੈਂ ਹਾਲੇ ਕੰਪੇਨ ਵੀ ਨਹੀਂ ਸ਼ੁਰੂ ਕੀਤੀ, ਇੱਕ ਪ੍ਰੋਗਰਾਮ ਕੱਲ੍ਹ ਕੀਤਾ ਮੈਂ ਈਸਟ ਦੇ ਵਿੱਚ, ਮੈਂ ਹਾਲੇ ਤੱਕ ਸਾਊਥ ਦੇ ਵਿੱਚ ਮੈਂ ਹਾਲੇ ਤੱਕ ਕੋਈ ਪ੍ਰੋਗਰਾਮ ਨਹੀਂ ਕੀਤਾ, ਜਾਂ ਮੱਥਾ ਟੇਕਣ ਗਿਆ ਵਾਂ ਦੋ ਤਿੰਨ ਜਗ੍ਹਾ 'ਤੇ, ਅਤੇ ਇੱਕ ਪ੍ਰੋਗਰਾਮ ਸਾਰੇ ਹਲਕਿਆਂ ਦਾ ਵਿਕਰਮ ਜੀ ਨੇ ਕੀਤਾ ਸੀ। ਪਰ ਇਹ ਹੈ ਕਿ ਲੋਕੀ ਇੱਛਾ ਰੱਖਦੇ ਸੀ, ਲੋਕਾਂ ਨੇ ਹੱਥ ਖੜ੍ਹੇ ਕਰਕੇ ਕੰਸੈਂਸਸ ਬਣਾਇਆ ਕਿ Anil Joshi ਨੂੰ ਸਾਡਾ ਕੈਂਡੀਡੇਟ ਬਣਾਓ। ਮੈਂ ਤਾਂ ਇੱਕ ਨਿਮਾਣਾ ਜਿਹਾ ਦਾਸ ਹਾਂ, ਮੇਰੀ ਕੋਈ ਇੱਛਾ ਨਹੀਂ ਸੀ ਪਾਰਲੀਮੈਂਟ ਲੜਨ ਦੀ, ਪਰ ਇਹ ਸਮਝੋ ਕਿ ਪਰਮਾਤਮਾ ਦੀ ਮਰਜ਼ੀ ਹੈ, ਉਹਦਾ ਆਪਣਾ ਹੀ ਚੱਕਰ ਘੁੰਮਦਾ ਪਿਆ ਅਤੇ ਉਹਨੇ ਆਪ ਸੇਵਾ ਮੇਰੇ ਕੋਲ ਲੈਣੀ। ਨਹੀਂ ਤੇ ਮੈਂ ਤਾਂ ਕਈ ਵਾਰੀ ਸੋਚਿਆ ਛੱਡੀਏ ਪਰਾਂ, ਲੋਕੀ ਕੰਮ ਨੂੰ ਇਮਾਨਦਾਰੀ ਨੂੰ ਗਿਣਦੇ ਨਹੀਂ, ਲੋਕੀ ਹਵਾਵਾਂ ਫੜਦੇ ਆ, ਲੋਕੀ ਝੂਠ 'ਚ ਆਉਂਦੇ ਆ, ਲੋਕੀ ਗੱਪਾਂ 'ਚ ਆਉਂਦੇ ਆ। ਇਸ ਕਰਕੇ ਮੇਰੇ ਵਰਗੇ ਬੰਦੇ ਦਾ ਇਸ ਰਾਜਨੀਤੀ 'ਚ ਕੋਈ ਕੰਮ ਨਹੀਂ ਸਿੰਪਲ ਦਾ। ਪਰ ਇਹ ਪਰਮਾਤਮਾ ਦੀ ਕੀ ਮਰਜ਼ੀ ਆ ਮੈਨੂੰ ਨਹੀਂ ਪਤਾ, ਵੀ ਉਹਨੇ ਬਾਹੋਂ ਫੜ ਕੇ ਮੈਨੂੰ ਤੋਰ ਲਿਆ ਤੇ ਮੈਂ ਆਪਣਾ ਜੀਵਨ ਸਮਰਪਿਤ ਕਰਤਾ। ਮੈਂ ਭਾਗਾਂ ਵਾਲਾ ਵਾਂ ਕਿ ਮੈਨੂੰ ਇਸ ਗੁਰੂ ਦੀ ਨਗਰੀ ਦੀ ਜ਼ਿੰਮੇਵਾਰੀ ਦੇਣ ਦੀ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਆ ਉਹ ਠਾਣੀ ਆ। ਸੁਖਬੀਰ ਬਾਦਲ ਜੀ ਨੇ ਮੇਰੇ 'ਤੇ ਵਿਸ਼ਵਾਸ ਕੀਤਾ। ਤੁਹਾਨੂੰ ਪਹਿਲਾਂ ਮੈਂ ਦੱਸਿਆ ਕਿ ਉਹ ਨਗਰੀ ਹੈ ਜਿੱਥੇ ਦੁਨੀਆ ਭਰ ਦੇ ਲੋਕ ਇਸ ਸਿੱਖੀ ਦੇ ਘਰ 'ਚ ਆਉਂਦੇ ਆ ਤੇ ਨਤਮਸਤਕ ਹੁੰਦੇ ਆ। ਮੈਂ ਇੱਥੋਂ ਦਾ ਕੁਛ ਕਰ ਪਾਵਾਂ, ਇੱਕੋ ਹੀ ਜਨੂੰਨ ਆ, ਇੱਕੋ ਹੀ ਇੱਛਾ ਕਿ ਇਸ ਦੁਨੀਆ ਤੋਂ ਜਾਈਏ ਤੇ ਐਸੀਆਂ ਯਾਦਾਂ ਬਣਾ ਕੇ ਜਾਵਾਂ ਮੈਂ ਕਿ ਜਿਹੜਾ ਪੀੜ੍ਹੀਆਂ ਯਾਦ ਕਰਨ। ਮੇਰਾ ਲਾਈਫ ਦਾ ਹੋਰ ਕੋਈ ਏਜੰਡਾ ਨਹੀਂ, ਇੱਕੋ ਏਜੰਡਾ ਕਿ ਮੈਂ ਆਪਣੀ ਇਸ ਲਾਈਫ 'ਚ ਉਹ ਕੁਛ ਕਰਕੇ ਜਾਵਾਂ ਜਿਹੜਾ ਪੀੜ੍ਹੀਆਂ ਯਾਦ ਕਰਨ। ਇਹ ਪਰਮਾਤਮਾ ਦੇ ਦਿੱਤੀ will power ਆ ਵੀ ਜਿੱਥੇ ਲੱਤ ਲਾਈ ਅੱਜ ਤੱਕ ਮੈਨੂੰ ਕੰਮ ਅੱਜ ਤੱਕ ਮੈਨੂੰ ਕੋਈ ਕੰਮ ਔਖਾ ਨਹੀਂ ਜੇ ਲੱਗਾ, ਕੋਈ ਕੰਮ ਔਖਾ, ਜਿੱਥੇ ਚਾਹ ਉੱਥੇ ਰਾਹ, ਕੰਮ ਹੁੰਦੇ ਆ, ਇੱਛਾ ਹੀ ਨਹੀਂ ਹੁੰਦੀ ਕਰਨ ਵਾਲੇ।